ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਮਹਾਰਾਜ ਜੀ ਦੇ ਪਾਵਨ ਬਚਨ ਕਲਗੀਧਰ ਪਾਤਸ਼ਾਹ ਜੀ ਦੇ ਜੋ ਸੌ ਸਾਖੀ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਕਹੇ ਹਨ ਜੀ, ਉਹਨਾਂ ਨੂੰ ਸਰਵਣ ਕਰਨ ਦਾ ਸੁਭਾਗ ਭਰਿਆ ਸਮਾਂ ਮਾਲਕ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਬਾਣੀ, ਸਤਿਗੁਰੂ ਦੇ ਬਚਨ ਸਾਨੂੰ ਸੁਚੇਤ ਕਰਦੇ ਹਨ। ਸੌ ਸਾਖੀ ਦੇ ਵਿੱਚ ਮਹਾਰਾਜ ਨੇ ਉਹਨਾਂ ਲੋਕਾਂ ਦਾ ਵੀ ਜ਼ਿਕਰ ਕੀਤਾ ਹੈ ਜਿਨ੍ਹਾਂ ਤੇ ਭੁੱਲ ਕੇ ਵੀ ਕਦੇ ਖਾਲਸੇ ਨੂੰ ਯਕੀਨ ਨਹੀਂ ਕਰਨਾ ਚਾਹੀਦਾ। ਉਹ ਕਿਹੜੇ ਲੋਕ ਹਨ ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਖੁਆਰ ਹੋ ਸਕਦੇ ਹਾਂ, ਜਿਨ੍ਹਾਂ ਦੀ ਸੰਗਤ ਕਰਕੇ ਸਾਨੂੰ ਧੋਖਾ ਮਿਲ ਸਕਦਾ ਹੈ, ਜਿਨ੍ਹਾਂ ਦੀ ਸੰਗਤ ਕਰਕੇ ਸਾਧ ਸੰਗਤ ਜੀ ਅਸੀਂ ਬਹੁਤ ਵੱਡਾ ਘਾਟਾ ਸਾਨੂੰ ਪੈ ਸਕਦਾ ਸਾਡੀ ਜ਼ਿੰਦਗੀ ਵਿੱਚ। ਮਹਾਰਾਜ ਪਹਿਲਾਂ ਹੀ ਸੁਚੇਤ ਕਰ ਰਹੇ ਆਪਣੇ ਖਾਲਸੇ ਨੂੰ ਕਿ ਇਹਨਾਂ ਲੋਕਾਂ ਤੋਂ ਸਦਾ ਬਚ ਕੇ ਰਹਿਣਾ ਹੈ, ਭੁੱਲ ਕੇ ਵੀ ਕਦੇ ਇਹਨਾਂ ਦਾ ਯਕੀਨ ਨਹੀਂ ਕਰਨਾ, ਕਿਉਂਕਿ ਜਿੱਥੇ ਧੁਰ ਕੀ ਬਾਣੀ ਦੇ ਵਿੱਚ ਗੁਰਮੁਖਾਂ ਦੀ ਸੰਗਤ ਕਰਨ ਵਾਸਤੇ ਗੱਲ ਕੀਤੀ ਗਈ ਹੈ, ਉੱਥੇ ਸਾਕਤ ਬੰਦੇ, ਰੱਬ ਨਾਲੋਂ ਟੁੱਟੇ ਹੋਏ ਬੰਦੇ, ਇਹਨਾਂ ਨਾਲੋਂ ਸਦਾ ਹੀ ਦੂਰੀ ਬਣਾ ਕੇ ਰੱਖਣ ਲਈ ਕਿਹਾ ਗਿਆ ਹੈ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਕਬੀਰ ਸਾਕਤ ਸੰਗ ਨ ਕੀਜੀਐ, ਦੂਰੈ ਜਾਈਐ ਭਾਗ। ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਜਿਹੜੇ ਰੱਬ ਨਾਲੋਂ ਟੁੱਟੇ ਹੋਏ ਅਧਰਮੀ ਬੰਦੇ ਹੁੰਦੇ ਆ, ਭੁੱਲ ਕੇ ਵੀ ਕਦੇ ਇਹਨਾਂ ਨਾਲ ਮਿਲਾਪ ਨਹੀਂ ਕਰਨਾ ਚਾਹੀਦਾ। ਉਹ ਦਸ ਲੋਕ ਕੌਣ ਹਨ? ਉਹ ਦਸ ਚੀਜ਼ਾਂ ਕਿਹੜੀਆਂ ਹਨ ਜਿਨ੍ਹਾਂ ਤੋਂ ਖਾਲਸੇ ਨੇ ਸਦਾ ਹੀ ਦੂਰੀ ਬਣਾ ਕੇ ਰੱਖਣੀ ਹੈ ਜੀ? ਆਓ ਇਹ ਪਾਵਨ ਕਥਾ ਵਿਚਾਰ ਆਪਾਂ ਸਰਵਣ ਕਰਦੇ ਹਾਂ ਜੀ। ਇੱਕ ਦਿਨ ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦੀਵਾਨ ਸਜਾਇਆ, ਸਜੇ ਹੋਏ ਦੀਵਾਨ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੌ ਸਾਖੀ ਦੇ ਵਿੱਚ ਜੋ ਪਾਵਨ ਬਚਨ ਕੀਤੇ ਹਨ, ਇਹੋ ਜਿਹੇ ਲੋਕ ਜਿਨ੍ਹਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ, ਜਿਨ੍ਹਾਂ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਉਹ ਵੀ ਮਹਾਰਾਜ ਨੇ ਦੱਸੇ ਸੀ। ਆਓ ਆਪਾਂ ਵੀ ਜਾਣ ਲਈਏ, ਕਿਤੇ ਆਪਾਂ ਵੀ ਨਾ ਧੋਖਾ ਖਾ ਜਾਈਏ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜ਼ਿੰਦਗੀ ਦੇ ਵਿੱਚ ਚਾਰ ਕੱਕੇ ਯਾਦ ਰੱਖਣਾ। ਇਹ ਚਾਰ ਕੱਕਿਆਂ ਤੇ ਕਦੇ ਭੁੱਲ ਕੇ ਵਿਸ਼ਵਾਸ ਨਹੀਂ ਕਰਨਾ। ਪਹਿਲੇ ਨੰਬਰ ਤੇ ਮਹਾਰਾਜ ਨੇ ਕਿਹਾ ਸੀ ਕਾਜੀ। ਇਹ ਕਾਜੀ ਲੋਕ ਕੀ ਕਰਦੇ ਹੁੰਦੇ ਸੀ ਸਾਧ ਸੰਗਤ ਜੀ? ਵੱਢੀ ਲੈ ਕੇ ਹੱਕ ਗਵਾਏ, ਰਿਸ਼ਵਤ ਲੈ ਲੈਂਦੇ ਸੀ ਤੇ ਕਈ ਵਾਰ ਫੈਸਲਾ ਗਲਤੀ ਕਰ ਦੇਣਾ, ਕੋਈ ਗਰੀਬ ਮਾਰ ਕਰ ਦੇਣੀ, ਪੈਸੇ ਲੈ ਲੈਣੇ, ਕਿਸੇ ਦਾ ਹੱਕ ਮਾਰ ਲੈਣਾ, ਜੋ ਫੈਸਲਾ ਉਲਟ ਬੰਦੇ ਦੇ ਹੱਕ ਵਿੱਚ ਸੁਣਾ ਦੇਣਾ। ਕਾਜੀ ਇਹੋ ਜਿਹਾ ਕੁਝ ਬਹੁਤ ਕਰਦੇ ਰਹੇ ਆ। ਭਾਈ ਮਨੀ ਸਿੰਘ ਜੀ, ਸਾਧ ਸੰਗਤ ਜੀ, ਭਾਈ ਤਾਰੂ ਸਿੰਘ ਜੀ ਤੇ ਸਾਹਿਬਜ਼ਾਦੇ, ਇਹਨਾਂ ਨੂੰ ਫਤਵਾ ਕਿਹਨੇ ਲਾਇਆ ਸੀ? ਕਾਜੀ ਨੇ ਲਾਇਆ ਸੀ।
ਕਈ ਵਾਰੀ ਨਾ ਇਹ ਬਾਣਾ ਤਾਂ ਧਾਰਮਿਕ ਪਾ ਲੈਂਦੇ ਆ, ਪਰ ਮਹਾਰਾਜ ਕਹਿੰਦੇ ਇਹਨਾਂ ਦੇ ਅੰਦਰ ਧਰਮ ਨਹੀਂ ਹੁੰਦਾ। ਇਹਨਾਂ ਤੋਂ ਬਚ ਕੇ ਰਹਿਣਾ, ਇਹਨਾਂ ਦਾ ਕਦੇ ਵਿਸ਼ਵਾਸ ਨਹੀਂ ਕਰਨਾ। ਦੂਜੇ ਨੰਬਰ ਤੇ ਸਾਧ ਸੰਗਤ ਜੀ ਕਲਾਲ, ਜਿਹੜੇ ਸ਼ਰਾਬ ਕੱਢਦੇ ਆ, ਇਹ ਬਹੁਤ ਤੇਜ਼ ਲੋਕ ਹੁੰਦੇ ਆ ਤੇ ਇਹਨਾਂ ਦਾ ਇਹ ਨਹੀਂ ਪਤਾ ਕਿਹਨੂੰ ਆਪਣੇ ਜਾਲ ਵਿੱਚ ਫਸਾ ਲੈਣ। ਇਹਨਾਂ ਦੀ ਸੰਗਤ ਕਰਨੀ ਬੁਰੀ ਹੈ। ਕਬੀਰ ਸਾਕਤ ਸੰਗ ਨ ਕੀਜੀਐ ਦੂਰੈ ਜਾਈਏ ਭਾਗ। ਤਾਂ ਇਹਨਾਂ ਤੋਂ ਤਾਂ ਦੂਰੀ ਹੀ ਚੰਗੀ ਆ ਸਾਧ ਸੰਗਤ ਜੀ। ਇਹਨਾਂ ਤੋਂ, ਕਲਾਲਾਂ ਤੋਂ, ਜਿਹੜੇ ਸ਼ਰਾਬ ਕੱਢਦੇ ਆ, ਇਹਨਾਂ ਤੋਂ ਦੂਰੀ ਚੰਗੀ, ਕਿਉਂਕਿ ਸ਼ਰਾਬ ਇੱਕ ਬਹੁਤ ਬੁਰਾ ਨਸ਼ਾ ਹੈ। ਜੇ ਕੋਈ ਵਿਅਕਤੀ ਇਹਨਾਂ ਕਲਾਲ ਲੋਕਾਂ ਦੀ ਸੰਗਤ ਕਰੇਗਾ, ਮਹਾਰਾਜ ਕਹਿੰਦੇ ਉਹਦੇ ਚਰਿੱਤਰ ਤੇ ਵੀ ਦਾਗ ਲੱਗ ਸਕਦਾ, ਕਦੇ ਵੀ ਇਹਨਾਂ ਦਾ ਇਤਬਾਰ ਨਹੀਂ ਕਰਨਾ। ਤੀਜੇ ਨੰਬਰ ਤੇ ਮਹਾਰਾਜ ਨੇ ਆਖਿਆ ਕਾਨੂੰਗੋ। ਕਾਨੂੰਗੋ ਜਿਹੜੇ ਤਹਿਸੀਲਦਾਰ ਤੋਂ ਇਹਨਾਂ ਦੀ ਉੱਪਰ ਪਦਵੀ ਹੁੰਦੀ ਆ, ਜਿਵੇਂ ਸਾਧ ਸੰਗਤ ਜੀ, ਤੇ ਜਦੋਂ ਕੋਈ ਜ਼ਮੀਨ ਦੀ ਮਿਣਤੀ ਹੁੰਦੀ ਆ, ਜੇ ਇਹਨਾਂ ਨਾਲ ਵਿਗਾੜ ਲਈਏ, ਜੇ ਪੰਜ ਕਿੱਲੇ ਆ ਤੇ ਤਿੰਨ ਲਿਖ ਦਿੰਦੇ ਆ, ਦਸ ਕਿੱਲੇ ਆ ਤੇ ਅੱਠ ਲਿਖ ਦਿੰਦੇ ਆ। ਇਹ ਰਿਸ਼ਵਤ ਲੈ ਕੇ ਖੁਸ਼ ਹੁੰਦੇ ਆ ਜ਼ਿਆਦਾ ਕਰਕੇ। ਸਾਰਿਆਂ ਦੀ ਗੱਲ ਨਹੀਂ ਹੋ ਰਹੀ, ਬਹੁ ਗਿਣਤੀ ਵਿੱਚ ਕੀ ਹੋ ਰਿਹਾ ਮਹਾਰਾਜ ਉਹ ਦੱਸ ਰਹੇ ਆ। ਅੱਜ ਦੇ ਸਮਾਜ ਦਾ ਜੋ ਕਚਹਿਰੀਆਂ ਵਿੱਚ ਚਲੇ ਜਾਓ, ਬਿਨਾਂ ਰਿਸ਼ਵਤ ਤੋਂ ਕੋਈ ਕੰਮ ਹੋ ਜਾਊਗਾ? ਕਹਿਣ ਨੂੰ ਜੋ ਮਰਜ਼ੀ ਹੋਵੇ, ਸਰਕਾਰਾਂ ਬੜਾ ਕੁਝ ਕਹਿੰਦੀਆਂ ਨੇ ਜੀ ਰਿਸ਼ਵਤ ਖਤਮ ਹੋ ਗਈ ਆ, ਪਰ ਸਾਨੂੰ ਸਭ ਪਤਾ, ਨਿੱਕੀ ਨਿੱਕੀ ਗੱਲ ਤੇ ਅਸੀਂ ਰਿਸ਼ਵਤ ਦੇ ਕੇ ਕੰਮ ਕਰਵਾਉਂਦੇ ਹਾਂ, ਸਾਨੂੰ ਆਪਣੇ ਦੇਸ਼ ਦਾ ਹਾਲ ਪਤਾ। ਤੇ ਇਹ ਤਾਂ ਸੌ ਸਾਖੀ ਦੇ ਵਿੱਚ ਮਹਾਰਾਜ ਦੇ ਬਚਨ ਆ, ਕਾਨੂੰਗੋ ਵੀ ਕਿਸੇ ਨੂੰ ਬਖਸ਼ਦੇ ਨਹੀਂ, ਆਪਣਿਆਂ ਨੂੰ ਵੀ ਨਹੀਂ ਬਖਸ਼ਦੇ। ਚੌਥੇ ਨੰਬਰ ਤੇ ਆ ਜੀ ਕਸਾਈ, ਜਿਹੜੇ ਸਾਧ ਸੰਗਤ ਜੀ ਜਿਵੇਂ ਕਿ ਦੇਖੋ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਮਹਾਰਾਜ ਦੀ, ਉਹ ਕਸਾਈ ਪੁਣਾ ਛੱਡ ਕੇ ਉਹ ਤਾਂ ਭਗਤ ਬਣ ਜਾਂਦੇ ਆ, ਭਗਤ ਸਧਨਾ ਜੀ ਵਰਗੇ। ਇੱਥੇ ਉਹਨਾਂ ਦੀ ਗੱਲ ਹੋ ਰਹੀ ਆ ਜਿਹੜੇ ਬਾਣੀ ਨਾਲੋਂ, ਪਰਮਾਤਮਾ ਨਾਲੋਂ ਟੁੱਟੇ ਹੋਏ ਆ। ਇਹ ਕਸਾਈ ਕੁਝ ਵੀ ਕਰ ਸਕਦੇ ਆ, ਨਿਰਦਈ ਹੁੰਦੇ ਆ, ਪੈਸੇ ਦੀ ਖਾਤਰ ਇਹ ਕੁਝ ਵੀ ਕਰ ਦਿੰਦੇ ਆ, ਭੁੱਲ ਕੇ ਵੀ ਇਹਨਾਂ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਆਖਿਆ, ਅੱਗੇ ਭਾਈ ਚਾਰ ਕੱਕੇ ਤੁਸੀਂ ਯਾਦ ਰੱਖਣੇ ਆ। ਪਹਿਲਾਂ ਮਹਾਰਾਜ ਨੇ ਆਖਿਆ ਸੌਂਕਣ। ਹੁਣ ਇੱਕ ਸੌਂਕਣ ਜਿਹੜੀ ਹੁੰਦੀ ਆ, ਦੂਜੀ ਸੌਂਕਣ ਦੇ ਨਾਲ ਦੋ ਜਨਾਨੀਆਂ ਇੱਕ ਪਤੀ ਦੀਆਂ ਜੋ ਹੁੰਦੀਆਂ ਨੇ, ਉਹਨਾਂ ਦੀ ਆਪਸ ਵਿੱਚ ਕਦੇ ਵੀ ਨਹੀਂ ਬਣਦੀ ਹੁੰਦੀ। ਉਹ ਸੌਂਕਣਾਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਬੱਚੇ ਨੂੰ ਮਾਰ ਦਿੰਦੀਆਂ ਨੇ, ਜ਼ਹਿਰ ਵੀ ਦੇ ਸਕਦੀਆਂ ਨੇ। ਇਸ ਕਰਕੇ ਉਹ ਕਹਿ ਦਿੰਦੀ ਆ ਕਿ ਮੇਰਾ ਬੱਚਾ ਅੱਗੇ ਵਧੇ। ਜਿਵੇਂ ਕਿ ਭਗਤ ਧਰੂ ਜੀ, ਉਹਨਾਂ ਨੂੰ ਵੀ ਤਾਂ ਉਹਨਾਂ ਦੀ ਮਤਰੇਈ ਮਾਂ ਨੇ ਭਗਤ ਧਰੂ ਜੀ ਦੇ ਪਿਤਾ ਜੀ ਦੀ ਗੋਦੀ 'ਚੋਂ ਫੜ ਕੇ ਉਠਾ ਦਿੱਤਾ ਸੀ।
ਕਿ ਮੇਰੀ ਸੌਕਣ ਦਾ ਪੁੱਤ ਆਪਣੇ ਪਿਓ ਦੀ ਗੋਦੀ ਵਿੱਚ ਕਿਵੇਂ ਬਹਿ ਗਿਆ, ਜਰਿਆ ਨਹੀਂ ਸੀ ਗਿਆ, ਜਰਿਆ ਨਹੀਂ ਜਾਂਦਾ ਹੁੰਦਾ। ਸੋ ਮਹਾਰਾਜ ਕਹਿੰਦੇ ਸੌਂਕਣ ਦਾ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇਹ ਤਾਂ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜੇ ਉਠਾ ਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਮਤਰੇਈ ਮਾਂ ਨੇ ਗੁੱਸਾ ਖਾ ਕੇ ਬਾਹੋਂ ਫੜ ਕੇ ਉਠਾ ਦਿੱਤਾ ਸੀ ਧਰੂ ਭਗਤ ਨੂੰ। ਕਹਿਣ ਲੱਗੀ, ਮੇਰਾ ਢਿੱਡੋਂ ਜੰਮਿਆ ਹੋਇਆ ਇਹ ਗੋਦੀ ਲਾਇਕ ਆ, ਤੂੰ ਨਹੀਂ। ਇਸ ਕਰਕੇ ਸਾਧ ਸੰਗਤ ਜੀ ਬੜਾ ਜ਼ਿਕਰ ਆਉਂਦਾ ਹੈ ਸੌਂਕਣਾਂ ਦਾ ਵੀ, ਉਹ ਦੂਜੇ ਦੇ ਬੱਚੇ ਨੂੰ ਜ਼ਹਿਰ ਵੀ ਦੇ ਸਕਦੀ ਹੈ, ਇਹਦੇ 'ਤੇ ਕਦੇ ਇਤਬਾਰ ਨਹੀਂ ਕਰਨਾ ਚਾਹੀਦਾ। ਫਿਰ ਮਹਾਰਾਜ ਕਹਿਣ ਲੱਗੇ ਅੱਗੇ, ਸੱਪ ਸੱਪੈ ਦੁੱਧ ਪਿਆਈਐ ਅੰਦਰ ਵੈਸਨ ਕੋਰ। ਮਹਾਰਾਜ ਕਹਿੰਦੇ ਭਾਈ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, ਉਹਦੇ ਅੰਦਰ ਤਾਂ ਜ਼ਹਿਰ ਹੁੰਦੀ ਆ ਬਹੁਤ ਜ਼ਿਆਦਾ, ਅਤੇ ਉਹ ਕਿਤੇ ਨਾ ਕਿਤੇ ਡੰਗ ਮਾਰ ਹੀ ਦੇਵੇਗਾ। ਜੇ ਸੱਪ ਨੂੰ ਦੁੱਧ ਵੀ ਪਿਲਾ ਦਈਏ, ਜ਼ਹਿਰ ਰਹਿੰਦੀ ਉਹਦੇ ਅੰਦਰ। ਇਵੇਂ ਕੁਝ ਲੋਕ ਸੱਪ ਵਰਗੇ ਹੁੰਦੇ ਆ, ਮਨਮੁਖ ਮਨ ਨਾ ਭਿੱਜਈ ਤੇ ਮੈਲੇ ਚਿੱਤ ਕਠੋਰ, ਆਪ ਹੁਦਰੇ ਹੁੰਦੇ ਆ, ਉਹਨਾਂ ਦੀ ਆਤਮਾ ਨਰਮ ਨਹੀਂ ਹੁੰਦੀ। ਇਵੇਂ ਸੱਪ 'ਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ। ਫਿਰ ਮਹਾਰਾਜ ਨੇ ਆਖਿਆ ਅੱਗੇ ਸ਼ੇਰ, ਸ਼ੇਰ ਜਾਨਵਰ ਦਾ ਵੀ ਕੋਈ ਇਤਬਾਰ ਨਹੀਂ, ਜੰਗਲ ਦਾ ਰਾਜਾ ਕਹਾਉਂਦਾ, ਸ਼ਿਕਾਰ ਕਰਦਾ। ਜੇ ਆਪਾਂ ਕਈ ਵਾਰੀ ਸਰਕਸ ਦੇ ਵਿੱਚ ਵੀ ਦੇਖਿਆ, ਕਈ ਐਸੇ ਜਾਨਵਰ ਆ ਜਿਹੜੇ ਬੇਕਾਬੂ ਹੋ ਗਏ, ਕਈਆਂ ਨੂੰ ਜ਼ਖਮੀ ਕਰ ਗਏ ਆ। ਪਿੰਜਰੇ ਵਿੱਚ ਬੰਦ ਸ਼ੇਰ, ਸਾਧ ਸੰਗਤ ਜੀ, ਉਹਨੇ ਵੀ ਕਈਆਂ ਨੂੰ ਜ਼ਖਮੀ ਕਰ ਦਿੱਤਾ। ਮਹਾਰਾਜ ਕਹਿੰਦੇ ਜਾਨਵਰ ਤਾਂ ਆਖਰ ਜਾਨਵਰ ਹੀ ਹੁੰਦਾ, ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਭਾਵੇਂ ਕਿ ਮਹਾਰਾਜ ਮਹਾਬਲੀ ਯੋਧੇ ਸੂਰਮੇ ਆ। ਗੁਰੂ ਜੀ ਨੇ ਤਾਂ ਸ਼ੇਰ ਦਾ ਸ਼ਿਕਾਰ ਵੀ ਕੀਤਾ, ਪਰ ਮਹਾਰਾਜ ਆਪਾਂ ਨੂੰ ਸੁਚੇਤ ਕਰਨ ਲਈ ਕਹਿ ਰਹੇ ਆ। ਗੁਰੂ ਸਾਹਿਬ ਜੀ ਲਈ, ਮਹਾਰਾਜ ਲਈ ਕੋਈ ਵੀ ਕੰਮ ਅਸੰਭਵ ਨਹੀਂ, ਸਭ ਕੁਝ ਕਰ ਸਕਦੇ ਆ ਮਹਾਰਾਜ। ਅੱਗੇ ਮਹਾਰਾਜ ਨੇ ਆਖਿਆ ਤੇ ਸੁਨਿਆਰੇ, ਇਹ ਸੁਨਿਆਰੇ ਜਿਹੜੇ ਹੁੰਦੇ ਆ ਇਹ ਕਾਟ ਕੱਟ ਲੈਂਦੇ ਆ ਸੋਨੇ ਵਿੱਚੋਂ। ਕਿਤੇ ਨਾ ਕਿਤੇ ਧੋਖਾਧੜੀ ਦੇ ਮਾਮਲੇ ਅਖਬਾਰਾਂ ਵਿੱਚ ਵੀ ਆਪਾਂ ਪੜ੍ਹਦੇ ਹਾਂ ਕਿ ਸੁਨਿਆਰਿਆਂ ਨੇ ਠੱਗੀ ਮਾਰ ਲਈ। ਦੇਖੋ ਸਾਰਿਆਂ ਦੀ ਗੱਲ ਨਹੀਂ ਇੱਥੇ ਹੋ ਰਹੀ, ਬਹੁ ਗਿਣਤੀ ਵਿੱਚ ਕੀ ਹੁੰਦਾ ਸੀ, ਜਾਂ ਉਹ ਭਾਈ ਪਹਿਲ ਸਿੰਘ ਨੇ ਕੀਤਾ ਜੋ ਮਹਾਰਾਜ ਨੇ ਉਹਦੇ ਪਰਥਾਈ ਵੀ ਕਹਿ ਦਿੱਤਾ, ਸੁਨਿਆਰੇ ਕੁਝ ਐਸੇ ਹੁੰਦੇ ਆ ਜਿਹੜੇ ਬਖਸ਼ਦੇ ਨਹੀਂ, ਉਹ ਆਪਣੀ ਕਾਟ ਕੱਟ ਲੈਂਦੇ ਆ। ਇਸ ਤਰ੍ਹਾਂ ਭਾਈ ਇਹਨਾਂ 'ਤੇ ਪੂਰਨ ਰੂਪ ਵਿੱਚ ਭਰੋਸਾ ਨਹੀਂ ਕੀਤਾ ਜਾ ਸਕਦਾ। ਫਿਰ ਮਹਾਰਾਜ ਨੇ ਨੌਵੇਂ ਨੰਬਰ 'ਤੇ ਜੋ ਆਖਿਆ ਹੈ, ਕਿਉਂਕਿ ਚਾਰ ਤਾਂ ਕੱਕੇ ਹੋ ਗਏ ਤੇ ਚਾਰ ਸੱਸੇ ਹੋ ਗਏ ਸਾਧ ਸੰਗਤ ਜੀ, ਤੇ ਦੋ ਕਿਹੜੇ ਲੋਕ? ਲੋਭੀ ਕਾ ਵੇਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਮਹਾਰਾਜ ਕਹਿੰਦੇ ਲਾਲਚੀ ਬੰਦੇ ਦਾ ਇਤਬਾਰ ਨਹੀਂ ਕੀਤਾ ਜਾ ਸਕਦਾ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਆ, ਅੰਤ ਕਾਲ ਤਿੱਥੈ ਤੋਹੈ ਜਿੱਥੈ ਹੱਥ ਨਾ ਪਾਏ, ਲਾਲਚੀ ਬੰਦਾ ਉੱਥੇ ਧੋਖਾ ਦੇ ਜਾਂਦਾ ਜਿੱਥੇ ਕੋਈ ਸਹਾਇਤਾ ਵੀ ਨਹੀਂ ਕਰਦਾ ਮੁੜ ਕੇ। ਫਿਰ ਦਸਵੇਂ ਨੰਬਰ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਭਾਈ ਨਿਗੁਰੇ ਕਾ ਹੈ ਨਾਉ ਬੁਰਾ। ਮਹਾਰਾਜ ਕਹਿੰਦੇ ਭਾਈ ਨਿਗੁਰੇ ਬੰਦੇ ਦਾ ਤਾਂ ਨਾਂ ਹੀ ਬੁਰਾ ਹੁੰਦਾ ਹੈ, ਕਿਉਂਕਿ ਦੇਖੋ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਜੇ ਗੁਰੂ ਦੀ ਸ਼ਰਨ ਨਹੀਂ ਪੈਂਦਾ ਕੋਈ, ਗੁਰੂ ਦੇ ਦੱਸੇ ਮਾਰਗ ਤੇ ਨਹੀਂ ਚੱਲਦਾ, ਬੁਰੀ ਸੰਗਤ ਵਿੱਚ ਪਿਆ ਹੋਇਆ, ਉਹਦੀ ਆਪਾਂ ਸੰਗਤ ਕਰਾਂਗੇ, ਬਦਨਾਮੀ ਖੱਟਾਂਗੇ। ਉਹਦਾ ਵੀ ਭੁੱਲ ਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਇਹ ਮਹਾਰਾਜ ਨੇ ਦਸ ਤਰ੍ਹਾਂ ਦੇ ਲੋਕ ਦੱਸੇ ਆ। ਸੌ ਸਾਖੀ ਦੇ ਵਿੱਚ ਬਹੁਤ ਵਾਰੀ ਜ਼ਿਕਰ ਆਉਂਦਾ ਸਾਧ ਸੰਗਤ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਵੀ ਭਾਈ ਚੰਗੇ ਬੰਦਿਆਂ ਦੀ ਸੰਗਤ ਕਰੀਏ। ਅਰਦਾਸ ਆਪਾਂ ਰੋਜ਼ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਸੀਂ ਵੀ ਆਪਣਾ ਜੀਵਨ ਐਸਾ ਬਣਾਈਏ, ਕੋਈ ਸਾਨੂੰ ਮਿਲੇ ਉਹਨੂੰ ਵੀ ਗੁਰੂ ਦੀ ਯਾਦ ਆ ਜਾਵੇ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ, ਸਿੱਖਿਆ ਇਹ ਮਿਲਦੀ ਆ, ਸੱਚੀ ਸੁੱਚੀ ਕਿਰਤ ਕਰਨੀ ਚਾਹੀਦੀ ਆ। ਗੁਰੂ ਦੇ ਖਜ਼ਾਨੇ ਵਿੱਚੋਂ ਜੋ ਚੋਰੀ ਕਰੇਗਾ, ਗੁਰੂ ਨਾਲ ਧੋਖਾ ਕਰੇਗਾ, ਕਿਵੇਂ ਉਹਦੀ ਜ਼ਿੰਦਗੀ ਚੰਗੀ ਬਣ ਸਕਦੀ ਆ। ਗੁਰੂ ਜੀ ਨੇ ਜਿਹੜੇ ਸੌ ਸਾਖੀ ਵਿੱਚ ਬਚਨ ਕੀਤੇ ਆ, ਜਿਸ ਤਰ੍ਹਾਂ ਇੱਕ ਪਿਤਾ ਆਪਣੇ ਪੁੱਤਾਂ ਨੂੰ, ਧੀਆਂ ਨੂੰ ਸਮਝਾਉਂਦਾ ਹੈ ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸਾਨੂੰ ਸੁਚੇਤ ਕਰ ਰਹੇ ਆ। ਜੇ ਅਸੀਂ ਗੁਰੂ ਮਹਾਰਾਜ ਦੇ ਇਹ ਬਚਨ ਕਮਾ ਲਵਾਂਗੇ ਤਦ ਫਿਰ ਕੀ ਹੋਵੇਗਾ ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਜਿਹੜੀ ਆ ਆਬਾਦ ਹੋ ਜਾਵੇਗੀ। ਜੇ ਨਹੀਂ ਮੰਨਾਂਗੇ ਬਰਬਾਦ ਹੋ ਜਾਵੇਗੀ। ਸੋ ਭਾਈ ਸਦਾ ਹੀ ਇਹਨਾਂ ਤੋਂ ਬਚ ਕੇ ਰਹਿਣਾ ਹੈ। ਸ਼ਰਾਬੀ ਬੰਦੇ ਦੀ ਕਦੇ ਸੰਗਤ ਨਹੀਂ ਕਰਨੀ, ਚਾਹੇ ਉਹ ਸ਼ਰਾਬ ਕੱਢਦਾ ਹੀ ਕਿਉਂ ਨਾ ਹੋਵੇ, ਪੀਂਦਾ ਨਾ ਹੋਵੇ। ਕੱਢਣ ਵਾਲਾ ਵੀ ਮਾੜਾ, ਪੀਣ ਵਾਲਾ ਤਾਂ ਮਾੜਾ ਹੀ ਆਪਾਂ ਜਾਣਦੇ ਹਾਂ। ਜਿਵੇਂ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਹਦੇ ਅੰਦਰ ਜ਼ਹਿਰ ਕਦੇ ਮੁੱਕਦੀ ਨਹੀਂ ਹੁੰਦੀ। ਸੱਪ ਕੁੰਜ ਤਾਂ ਛੱਡ ਦਿੰਦਾ ਪਰ ਆਪਦੀ ਜ਼ਹਿਰ ਕਦੇ ਨਹੀਂ ਛੱਡਦਾ, ਯਾਦ ਰੱਖਣਾ। ਸਤਿਗੁਰੂ ਮਹਾਰਾਜ ਕਿਰਪਾ ਹੀ ਬਣਾਈ ਰੱਖਣ ਜੀ। ਗੁਰੂ ਮਹਾਰਾਜ ਇੱਥੇ ਹੀ ਅੱਜ ਦੇ ਦੀਵਾਨ ਵਿੱਚ ਇਤਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।